ਮੋਹਾਲੀ ਪੁਲਿਸ ਵੱਲੋਂ ਇੱਕ ਹੋਰ ਗੈਂਗਸਟਰ ਦਾ ਇਨਕਾਊਂਟਰ ਕੀਤਾ ਗਿਆ ਹੈ ਇਸ ਵੰਦੀ ਮਿਲੀ ਜਾਣਕਾਰੀ ਅਨੁਸਾਰ ਮੋਹਾਲੀ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪੁਲਿਸ ਨੂੰ 8-10 ਕੇਸਾਂ ਵਿੱਚ ਲੜਿੰਦਾ ਇੱਕ ਲੋਵੀ ਡਰੋਵਰ ਨਾਮ ਦਾ ਗੈਂਗਸਟਰ ਮੋਹਾਲੀ ਤੇ ਕਸਮਾ ਜਿੰਗਪੁਰ ਦੀ ਕਲੋਨੀ ਵਿੱਚ ਲੁਕਿਆ ਬੈਠਾ ਹੈ ਪੁਲਿਸ ਵੱਲੋਂ ਪਲੈਨਿੰਗ ਕਰਕੇ ਉਹ ਘੇਰबंदी ਕਰ ਲਈ ਤੇ ਉਸ ਨੂੰ ਲੁਕਾਇਆ ਗਿਆ ਤੇ ਆਪ ਆਪਣੇ ਆਪ ਨੂੰ ਪੁਲਿਸ ਵਾਲੇ ਕਰਨ ਲਈ ਕੀਤਾ ਗਿਆ ਪਰ ਜਦੋਂ ਪੁਲਿਸ ਦੇ ਹਵਾਲੇ ਨਾ ਹੋਇਆ ਉਸ ਵੱਲੋਂ ਪੁਲਿਸ ਉੱਪਰ ਫਾਇਰਿੰਗ ਕਰ ਦਿੱਤੀ ਗਈ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਜੇ ਦੌਰਾਨ ਉਹਦੀ ਲਾਤ ਵਿੱਚ ਗੋਲੀ ਲੱਗਣ ਕਰਕੇ ਜ਼ਖਮੀ ਹੋ ਗਿਆ ਪੁਲਿਸ ਨੇ ਤੁਰੰਤ ਕਾਬੂ ਕਰ ਲਿਆ ਗਿਆ ਇਸ ਸੰਬੰਧੀ ਜਾਣਕਾਰੀ ਦੰਨੇ ਆ ਮੋਹਾਲੀ ਦੇ ਐਸਪੀ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਹਦਾ ਕਬਜ਼ੇ ਵਿੱਚੋਂ ਤਿੰਨ ਪਿਸਤੌਲਾਂ ਲਗਜ਼ਰੀ ਗੱਡੀਆਂ ਤੇ ਗੋਲੀ ਸਿੱਕੇ ਵੀ ਬਰਾਮਦ ਕੀਤਾ ਗਿਆ ਹੈ ਉਸ ਨੂੰ ਇਲਾਜ ਲਈ ਡੇਰਾ ਬਸੀ ਦੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਪੁਲਿਸ ਨੂੰ ਉਸ ਨੂੰ 8-10 ਕੇਸਾਂ ਵਿੱਚ ਲੁਰੀਂਦਾ ਸੀ ਜਿਹਦੀ ਪਾਲ ਕਾਫੀ ਲੰਮੇ ਸਮੇਂ ਤੋਂ ਸੀ ਆਉਥਾਂ ਸੁਣਾਉਣੇ ਆ ਐਸਪੀ ਮਨਪ੍ਰੀਤ ਸਿੰਘ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ ਗੇਰਕੋਣ ਤੋਂ ਬਾਅਦ ਉਹਦਾ ਮੰਦਰ ਪਿੱਛੇ ਕਮਰੇ ਚਲਾ ਗਿਆ ਪਿਛਲੇ ਕਮਰੇ ਦੇ ਵਿੱਚੋਂ ਨੇ ਆਪਣੇ ਜਿਹੜੇ ਵਿੱਪਨ ਤੋਂ ਪੁਲਿਸ ਤੇ ਫਾਇਰ ਕਰਨੇ ਸ਼ੁਰੂ ਕਰਦੇ ਤਕਰੀਬਨ ਸਾਨੂੰ ਤਿੰਨ ਗੋਲ ਮਿਲੇ ਨੇ ਉਹਦੇ ਵਰਜੋ ਜਿਹੜੇ ਚੱਲੇ ਹੋਏ ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਜਿਹੜਾ ਜਵਾਬੀ ਕਾਰਵਾਈ ਸ਼ੁਰੂ ਕੀਤੀ ਤਾਂ ਉਹਦੇ ਇੱਕ ਪੁਲੀਸ ਵਾਲੇ ਲੱਗੇ ਉਸပေါ် ਡੇਟਾ ਦੇ ਥੇ ਨੂੰ ਕਾਬੂ ਕਰਕੇ ਉਸ ਤੋਂ ਬਾਅਦ ਇਹਨੂੰ ਹਸਪਤਾਲ ਲਾ ਕੇ ਕਰਾ ਦਿੱਤਾ ਤੇ ਸਰਹੰਦ ਤੱਕ ਇਨਵੈਸਟੀਗੇਸ਼ਨ ਕੀਤੀ ਕਿ ਕਿਸ ਕੋਈ ਗੈਂਗ ਤੋਂ ਰਿਲੇਟਿਡ ਹੈ ਤਾਂ ਨਹੀਂ ਕਿਸੇ ਨਾਮ ਤੋਂ ਤੇ ਰਹੇ ਕਿ ਇਹ ਦੇਖਾ ਤੱਕ ਨੀਪਨ ਸਾਹਤੋ ਰਹਿ ਜਾਂਦੇ ਰੈੱਡ ਤੇ ਰਹਿ ਰਿਹਾ ਓਕੇ ਬੜੀ ਜੇ ਤੁਸੀਂ ਗੈਂਗ ਵਾਲੀ ਗੱਲ ਹੈ ਤੁਹਾਨੂੰ ਅਸੀਂ ਇੱਕ ਵਾਰ ਤਫਤੀਸ਼ ਤੋਂ ਬਾਅਦ ਇਹ ਦੱਸ ਸਕਦੇ ਹਾਂ ਕਿ ਕਿ ਅਸੀਂ ਨਾ ਹੀ ਦੱਸੋ ਕੋਈ ਸਪਸ਼ਟ ਕੀਤੀ ਜਾਏ ਕਿ ਉਸ ਜੇ ਚਗਣੀ ਹੋਣ ਕਰਕੇ ਉਹ ਨਾਲ ਦਾ ਇਸ ਹਸਪਤਾਲ ਦਾਖਲ ਕਰਵਾਤਾ ਰਿਕਵਰੀ ਕੀ ਕੀ ਸੀ ਸਰ ਇਹ ਤੋਂ ਸਭ ਤੋਂ 10 ਪਿਸਟਲ ਤੈਨੂੰ ਵੇਪਨ ਮਿਲੇ ਨੇ ਜੀ ਇੱਕ ਗਲੌਕ ਹੈ 9mm ਇੱਕ 30 ਦਾ ਪਿਸਤਲ ਹੈ ਤੇ ਇੱਕ 12 ਬੂਲਲੀ ਰਾਈਫਲ ਹੈ ਜਿਸ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਰਿਵਿਊਲੀ ਇਨਵੈਸਟੀਗੇਸ਼ਨ ਕੋਈ ਪਤਾ ਲੱਗਿਆ ਨਹੀਂ ਕੋਈ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਦਾ ਕਿ ਵੈਪਨਸ ਜਿਹੜੇ ਸੋਫਿਸਟੀਕੇਟਿਡ ਵੈਪਨ ਜਿਹੜੇ ਰਿਕਵਰ ਹੋਏ ਕਿੱਥੋਂ ਆਏ ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਹਾਂ ਜੀ ਹਾਲ ਤੱਕ ਜਿਵੇਂ ਸਾਡਾ ਨਾਇਨ ਸਾਡਾ ਪੁਛਗਿੱਛ ਹੋ ਸਕੀ ਕਿ ਹੋਗੀ ਜਿਵੇਂ ਜਖਮੀ ਹੋਣ ਤੋਂ ਬਾਅਦ ਉਹਦੇ ਤੁਰੰਤ ਨੂੰ ਹਸਪੀਟਲ ਦਾਖਲ ਕਰਾਤਾ ਜੋ ਵੀ ਸਾਡੇ ਤਕਰੀਰ ਦੇ ਵਿੱਚ ਸਾਹਮਣੇ ਆ ਕੋਈ ਤੋਂ ਦੁਆਰਾ ਪੇਸ਼ ਕਰਦਾ ਹੈ ਇਹ ਇਕੱਲਾ ਹੀ ਰਹਿੰਦਾ ਸੀਗਾ ਕੋਈ ਨਾਲ ਹੀ ਰਹੈ ਇਹ ਲੋਕਾਂ ਦੇ ਸਮਝਾ ਕੇ ਜੀ ਫੈਮਿਨਲ ਰਹਿ ਰਿਹਾ ਬਟ ਅੱਜ ਜੇ ਫਿਲਹਾਲ ਜਦੋਂ ਅਸੀਂ ਇਹਨੂੰ ਕੀਤਾ ਕਾਬੂ ਉਹ ਉਹ ਇਕੱਲਾ ਹੀ ਸੀਗਾ ਤੇ ਸਰ ਦੀ ਕਬਰੀ ਜਿਹੜੀ ਹੋਈ ਹੈ ਗੱਡੀਆਂ ਵੀ ਸਾਰੀ ਲਗਜ਼ਰੀ ਗੱਡੀਆਂ ਮਰਸੀਡੀਜ਼ ਆਡੀ ਵਗੈਰਾ ਹਾਂ ਜੇ ਲੋਕਾਂ ਦਾ ਸਮਝਾ ਕੇ ਤੇਨ ਲਗਜ਼ਰੀ ਗੱਡੀਆਂ ਨਹੀਂ ਨਹੀਂ ਸੀਗੀਆਂ ਇਹ ਚਾਹਤੀਆਂ ਸਾਨੂੰ ਮਿਲ ਗਿਆ ਨਾ ਫਿਰ ਜਿਵੇਂ ਇਥੋਂ ਦੇ ਫਲੈਟ ਚੋਂ ਹੀ ਮਿਲੀਆਂ ਨੇ ਜੇ ਮਤਲਬ ਗੱਡੀਆਂ ਵੀ ਇਹਦੀਆਂ ਗੱਡੀਆਂ ਦੀ ਜੀ ਤਲਾਸ਼ੀ ਵਗੈਰਾ ਕਰ ਰਹੇ ਆ ਇਜਾ ਮਤਲਬ ਤੁਹਾਨੂੰ ਇਹ ਨਹੀਂ ਦੱਸਣਾ ਚਾਹੋਗਾ ਇਸ ਤੋਂ ਬਾਅਦ ਵੀ ਇਹ ਜਿਹੜਾ ਇੱਕ ਹੋਰ ਵੀ ਇਹਦੇ ਕੋਲੇ ਇੱਕ ਫਲੈਟ ਸੀਗਾ ਜਿਵੇਂ ਇਹ 12C ਫਲੈਟ ਸੀ ਇੱਕ 9A ਫਲੈਟ ਵੀ ਇਹ ਕੋਲੇ ਸੀ ਨੋਕੇ ਉੱਥੇ ਵੀ ਸਾਡੂ ਅਸੀਂ ਚੈਕਿੰਗ ਵਗੈਰਾ ਕਰਾਂਗੇ ਹਜੇ ਤੱਕ ਕੋਈ ਨਸ਼ਾ ਵਗੈਰਾ ਹਜੇ ਤੱਕ ਪੂਰੀ ਰਿਕਵਰੀ ਹੋ ਜਾਂਦੀ ਫਿਲਹਾਲ ਕੋਈ ਨਸ਼ੇ ਵਾਲੀ ਚੀਜ਼ ਹਜੇ ਤੱਕ සම්ਪੂਰੀ ਨਹੀਂ ਬਰਾਮਦ ਹੋਈ ਜਿਸ ਨੂੰ ਬਰਾਮਦ ਹੋ ਜੇ ਤੁਹਾਨੂੰ ਦੁਬਾਰਾ ਅਪਡੇਟ ਕਰ ਦੱਸ ਕੋਈ ਸਿਕਰਟ ਇਨਫੋਰਮੇਸ਼ਨ ਸੀ ਕਿ ਇਸ ਇੱਥੇ ਰਹਿ ਰਹੇ ਹਾਂ ਹਾਂ ਜੀ ਬਿਲਕੁਲ ਸਿਕਰਟ ਇਨਫੋਰਮੇਸ਼ਨ ਸੀਗੀ ਮੈਂ ਤਾਂ ਦੱਸਿਆ ਨਦੀਸ਼ ਕਰੋਵਰ ਜਿਹੜਾ ਬੰਦਾ ਇਹ ਇੱਥੇ ਰਿਹਾ ਅਸਲੀ ਵਗੈਰਾ ਦਾ ਕੰਮ ਕਰਦਾ ਹੈ ਤੇ ਮਲਟੀਪਲ ਐਫਆਈਆਰਸ ਦਰਦੇ ਨੇ ਤੇ ਕੋਈ ਨਾ ਕੋਈ ਬਾੜੀ ਬਾੜ ਹੋਰ ਚਾਮ ਦੇ ਸਕਦਾ ਜੀ ਸਰ ਕਿਤੇ ਕਿਤੇ ਪਰਚੇ ਨੇ ਜਿਹੜੀ ਅੰਦਰ ਦੀ ਇਨਵੈਸਟੀਗੇਸ਼ਨ ਚ ਕੁਝ ਹੋਇਆ ਹੈ ਅ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੋਵੇ ਕਿਤੇ ਕਿਤੇ ਮਰਜ਼ੇ ਪੰਜਾਬ ਦੇ ਹਾਂਜੀ ਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਚ ਪਰਚੇ ਆ ਮੋਹਾਲੀ ਵੀ ਹੈਗੇ ਆ ਲੁਧਿਆਣਾ ਵੀ ਹੈਗੇ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਗਾ ਕਿ ਉਹ ਵੈਪਰਾਂ ਦੇ ਨਾਲ ਨਾਲ ਸਾਨੂੰ ਕੁਝ ਅ ਤਕਰੀਬਨ ਅ ਅੱਧਾ ਪੌਣਾ ਕਿਲੋ ਦੇ ਤਰੀਫ ਆਫੀਮ ਵੀ ਬਰਾਮਦ ਹੋਈ ਚਾਫੀ ਵੀ ਰਿਕਵਰ ਹੋਈ ਹਾਂਜੀ ਤੇ ਕਹਿ ਸਕਦੇ ਹਾਂ ਕਿ ਇਹ ਨਸ਼ੇ ਦਾ ਵਪਾਰ ਵੀ ਜਾਂ ਫਿਰ ਇਸ ਤਰ੍ਹਾਂ ਦਾ ਨੈਕਸਸ ਜਿਹੜਾ ਚੱਲ ਰਿਹਾ ਸੀਗਾ ਕੁਝ ਸਰ ਤੁਸੀਂ ਇੱਥੇ ਸ਼ਿਵਾ ਅਪਾਰਟਮੈਂਟ 'ਚ ਖੜੇ ਹੋ ਕੀ ਮਸਲਾ ਹੈ ਤੇ ਦੇਖ ਇੱਥੇ ਸਾਡੇ ਜੀ ਸੀਐਮ ਸਾਹਿਬ ਬੀ ਜੀਪੀ ਸਾਹਿਬ ਐਸਐਸਪੀ ਸਾਹਿਬ ਦੇ ਦਿਸ਼ਨ ਉਦੇਸ਼ ਦੇ ਅੱਡ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਂਟੀ ਬ੍ਰੇਸਕਟ ਦੇ ਖਿਲਾਫ ਚੱਲ ਰਹੀ ਹੈ ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਜਿਹੜਾ ਇੱਕ ਲਵੀਸ਼ ਗਰੋਵਰ ਨਾਮ ਦਾ ਵਿਅਕਤੀ ਹੈ ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ ਜਿਸ ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ ਜੋ ਸਾਡੇ ਰਿਕਾਰਡ ਤੋਂ ਸਾਨੂੰ ਪਤਾ ਲੱਗੇ ਨੇ ਕਿ 10 ਦੇ ਕਰੀਬ ਪਰਚੇ ਨੇ ਜਿਹੜੇ ਕਿ ਉਹ ਸਾਰੇ ਹੀ ਕਾਫੀ ਸੀਨੀਅਰ ਕ੍ਰਾਈ ਅੰਡਿਬੈਸਕਟ ਦੇ ਅਤੇ ਆਰਮਸੈਕਟ ਦੇ ਉਹਦੇ ਦੇ ਉੱਪਰ ਪਰਚੇ ਦਰਜ ਨੇ ਵੀ ਉਹ ਇੱਥੇ ਲੁਕ ਚੁਪ ਕੇ ਰਹਿ ਰਿਹਾ ਹੈ ਤੇ ਕਿਸੇ ਵੱਡੀ ਵਾਅਦਤ ਨੂੰ ਅੰਜਾਮ ਦੇਣ ਦੀ ਫਰਾਗ ਚ ਹੈ ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੀਕੀ ਕਰਕੇ ਇਹਦੇ ਆਪਣਾ ਇਹਨੂੰ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲਿਆ ਜਦੋਂ ਦਰਵਾਜ਼ਾ ਖੋਲ ਕੇ ਦੇਖਿਆ ਵੀ ਪੁਲਿਸ ਆ ਤੇ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ ਚ ਗਿਆ ਰੂਮ ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ ਜਿਹੜੇ ਇਹਦੇ ਕੋਲ ਵੈਪਨ ਸੀਗੇ ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ ਜਿਹੜੇ ਕਿ ਸਾਨੂੰ ਹੁਣ ਤੱਕ ਤਿੰਨ ਖੋਲ ਮਿਲੇ ਨੇ ਤਿੰਨ ਫਾਇਰ ਸਾਡੇ ਹਲ ਤੱਕ ਸਾਹਮਣੇ ਨੋਟਿਸ ਆਇਨੇ ਤਿੰਨ ਫਾਇਰ ਨੇ ਕੀਤੇ ਨੇ ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਵੈਲੋ ਤਾਂ ਸਟੰਡਰ ਕਰ ਲਈ ਕਿਹਾ ਸੀਗਾ ਬਾਅਦ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਟਰੀ ਫਾਇਰ ਕੀਤਾ ਤਾਂ ਇਹ ਲੈਗ ਚੋਰ ਇੰਜਰੀ ਹੋਈ ਹੈ ਇਹਦੇ ਜੋ ਇਹਨੂੰ ਡੇਰਾ ਬਸਿੱਦ ਹਸਪਤਾਲ ਚ ਦਾਖਲ ਕਰਾਇਆ ਗਿਆ ਫਰਦਰ ਫਸਟ ایڈ ਵਾਸਤੇ ਤੇ ਜੋ ਇਹਨਾਂ ਤੋਂ ਦੇਖਿਆ ਗਿਆ ਜਦੋਂ ਆਨ ਇਨਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵਿਪਨ ਸੀਗੇ ਇੱਥੇ ਮੌਜੂਦਾ ਤਿੰਨੋ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦਿਖਿਏ ਤਾਂ ਇੱਕ 30 ਹੈ ਗਲੌਕ ਹੈ ਤੇ ਇੱਕ ਕੁਝ ਦੂਸਰਾ ਵੈਪ ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ ਚ ਮਿਲਿਆ ਹੈ ਤੇ ਕਾਫੀ ਇਹ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀ ਇੱਥੇ ਤੇ ਬਾਕੀ ਇਨਵੈਸਟੀਗੇਸ਼ਨ ਫਿਰ ਲਾਂਚ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸਾਂਗੇ